ਦੀਵਾਨ ਲਾਇਆ 6 ਨੂੰ, ਉਹਦੇ ਵਿੱਚ ਵੀ ਮੈਂ ਇਹ ਗੱਲ ਕੀਤੀ ਹੈ ਕਿ ਤੁਸੀਂ ਸਾਜ਼ ਵਜਾਓ, ਤੁਸੀਂ ਟੱਲੀਆਂ ਵਜਾਓ, ਤੁਸੀਂ ਜੋੜੀਆਂ ਵਜਾਓ, ਤੁਸੀਂ ਢੋਲਕੀਆਂ ਵਜਾਓ, ਤੁਸੀਂ ਚਿਮਟੇ ਵਜਾਓ, ਤੁਸੀਂ ਵਾਜੇ ਵਜਾਓ, ਜਿੰਨੇ ਮਰਜ਼ੀ ਸਾਜ਼ ਵਜਾਓ, ਕੀਰਤਨ ਕਰੋ, ਰੱਜ ਰੱਜ ਗਾਓ, ਪਰ ਕੀਰਤਨ ਭਗਤੀ ਤੁਹਾਡੀ ਪ੍ਰੇਮਾ ਭਗਤੀ ਬਣ ਜਾਣਾ ਚਾਹੀਦਾ। ਇਹ ਜਦੋਂ ਅਸੀਂ ਸਾਰੇ ਕੀਰਤਨ ਕਰਦੇ ਹਾਂ, ਇਹ ਅਸਲ 'ਚ ਦੁੱਧ ਰਿੜਕਣਾ ਹੁੰਦਾ ਹੈ। ਰਿੜਕਦੇ ਰਹੇ, ਰਿੜਕਦੇ ਰਹੇ, ਰਿੜਕਦੇ ਰਹੇ, ਨਿਕਲਿਆ ਕੀ? ਮੱਖਣ। ਜੇ ਮੱਖਣ ਨਾ ਨਿਕਲਿਆ, ਪ੍ਰੇਮ ਅੰਦਰ ਨਾ ਪੈਦਾ ਹੋਇਆ, ਤੇ ਸਾਡੀ ਭਗਤੀ ਕਿਸ ਲੇਖੇ? ਸਾਡਾ ਹਿਰਦਾ ਪਿਆਰ ਨਾਲ ਭਰਨਾ ਚਾਹੀਦਾ। ਸਾਡੇ ਵਾਸਤੇ ਕੋਈ ਗੈਰ ਨਹੀਂ ਰਹਿਣਾ ਚਾਹੀਦਾ, ਕੋਈ ਦੁਸ਼ਮਣ ਨਹੀਂ ਰਹਿਣਾ ਚਾਹੀਦਾ, ਕੋਈ ਛੋਟੀ ਜਾਤ, ਕੋਈ ਵੱਡੀ ਜਾਤ ਨਹੀਂ ਰਹਿਣੀ ਚਾਹੀਦੀ। ਸਾਨੂੰ ਸਾਰਿਆਂ ਵਿੱਚ ਤੇਰ ਮੇਰ ਦੂਰ ਕਰ ਮੌਜਾਂ ਮਾਣੀਏ, ਰੱਬ ਦਿਆਂ ਬੰਦਿਆਂ ਨੂੰ ਰੱਬ ਜਾਣੀਏ। ਪ੍ਰੇਮਾ ਭਗਤੀ ਦਾ ਮਤਲਬ ਇਹ ਹੈ, ਬੰਦਾ ਪ੍ਰੇਮ ਭਗਤੀ ਵਿੱਚ ਭਿੱਜੇ। ਪਹਿਲਾਂ ਭਗਤੀ ਕਰੋ, ਕੀਰਤਨ ਕਰੋ, ਚਾਹੇ ਪਾਠ ਕਰੋ, ਚਾਹੇ gurbani ਕਰੋ। ਹੁਣ ਜੇ ਆਪਾਂ gurbani ਇੱਥੇ ਸਾਰੇ ਕਿੰਨੇ ਰੰਗ 'ਚ ਕੀਰਤਨ ਕਰਦੇ ਨੇ। ਦਰਬਾਰ ਸਾਹਿਬ ਵਿੱਚ ਭੋਗ ਪਵੇ, ਚੱਲ ਪਰੇ ਤੂੰ, ਐ ਹੋ ਪਰੇ ਹੋ, ਪਿਆਰ ਤੇ ਪੈਦਾ ਹੀ ਨਾ ਹੋਇਆ, ਕੀ ਖੱਟਿਆ? ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਹਾਂ, ਸਾਡੇ ਅੰਦਰ ਗੁਰੂ ਗ੍ਰੰਥ ਸਾਹਿਬ ਦਾ ਪਿਆਰ ਪੈਦਾ ਹੋਵੇ, ਫਿਰ ਉਹ ਪ੍ਰੇਮ ਦਾ ਜਿਹੜਾ ਬੀਜ ਬੀਜਿਆ ਗਿਆ ਉਹ ਐਡਾ ਵੱਡਾ ਹੋਵੇ ਜਿਹਦੇ ਕਲਾਵੇ ਵਿੱਚ ਸਾਰਾ ਸੰਸਾਰ ਆਉਣਾ ਚਾਹੀਦਾ ਹੈ। ਇੰਨਾ ਵੱਡਾ ਦਰਖਤ ਤੇਰੇ ਅੰਦਰ ਪਿਆਰ ਦਾ ਪੈਦਾ ਹੋਵੇ, ਉਹ ਇੰਨਾ ਪਿਆਰ, ਇੰਨਾ ਪਿਆਰ, ਇੰਨਾ ਪਿਆਰ, ਸਾਰੇ ਹੀ ਤੈਨੂੰ ਪਿਆਰੇ ਲੱਗਣ ਲੱਗ ਜਾਣ। ਜੇ ਉੱਚਾ ਬੋਲ ਕੇ ਖਿੱਝ ਕੇ ਗੱਲ ਵੀ ਕਰੇ ਤੇ ਉਹ ਵੀ ਅਗਲੇ ਦੇ ਭਲੇ ਲਈ ਕਰ ਰਹੇ ਆ। ਤੂੰ ਗੁੱਸਾ ਵੀ ਚੜਾਵੇਂ, ਮਰਜ਼ੀ ਨਾਲ ਚੜਾਵੇਂ, ਮੈਂ ਭਲਾ ਸੋਚਦਾ ਕਿਸੇ ਦਾ, ਹੁਣ ਮੈਂ ਮਾੜਾ ਨਹੀਂ ਸੋਚਦਾ। ਪ੍ਰੇਮਾ ਭਗਤੀ, ਜਿਹੜੇ ਲੋਕਾਂ ਨੇ ਕੀਰਤਨ ਕੀਤਾ ਹੈ, ਕੀਰਤਨ ਸੁਣਦੇ ਨੇ, ਕੀਰਤਨ ਦੇ ਰਸੀਏ ਨੇ, ਉਹਨਾਂ ਅੰਦਰ ਸਦਾ ਰਸ ਬਣਿਆ ਰਹਿੰਦਾ। ਜੇ ਤੁਸੀਂ ਕਹਿੰਦੇ ਆ ਮੈਂ ਹੁਣ ਇੱਥੇ ਕੀਰਤਨ ਕਰ ਰਿਹਾ, ਮੈਨੂੰ ਬੜਾ ਰਸ ਬਣਿਆ, ਤੁਹਾਡੇ ਚੋਂ ਵੀ ਕਈਆਂ ਨੂੰ ਬੜਾ ਰਸ ਬਣ ਜਾਂਦਾ ਹੋਏਗਾ। ਕਈ ਕੀਰਤਨ ਦੇ ਰਸੀਏ ਹੁੰਦੇ ਨੇ, ਕਈ ਭੈਣਾਂ, ਕਈ ਵੀਰ, ਕੀਰਤਨ ਦਾ ਰਸ ਬਣ ਗਿਆ, ਕੀਰਤਨ ਦਾ ਰਸ ਬਣ ਗਿਆ। ਕੀਰਤਨ ਦਾ ਰਸ ਤਾਂ ਹੀ ਰਸ ਬਣਿਆ ਜੇ ਜ਼ਿੰਦਗੀ 'ਚ ਵੀ ਰਸ ਬਣੇ। ਇਹਦੋਂ ਅੱਗੇ ਵੀ ਵਧੋ। ਜਦੋਂ ਪਿਆਰ ਬਣਿਆ ਹੁੰਦਾ ਮਨ ਵਿੱਚ, ਫਿਰ ਰਸ ਬਣਿਆ ਰਹਿੰਦਾ, ਨਫ਼ਰਤ ਨੂੰ ਕੋਈ ਥਾਂ ਨਹੀਂ। ਆਪਣੇ ਅੰਦਰ ਇੱਕ ਪਿਆਰ ਦਾ ਬੂਟਾ ਲਾਓ, ਬੀਜ ਲਾਓ। ਪਿਆਰ ਵਿੱਚ ਭਿੱਜੀਆਂ ਅੱਖਾਂ ਦੀ ਵੇਖਣੀ ਹੋਰ ਹੈ, ਝਾਕਣੀ ਹੋਰ ਹੈ। ਨਫ਼ਰਤ ਵਾਲੀਆਂ ਅੱਖਾਂ ਹੋਰ ਤਰ੍ਹਾਂ ਵੇਖਦੀਆਂ ਨੇ, ਪਿਆਰ ਵਾਲੀਆਂ ਅੱਖਾਂ ਹੋਰ ਤਰ੍ਹਾਂ ਵੇਖਦੀਆਂ। ਤਾਂ ਕਰਕੇ ਪ੍ਰੇਮਾ ਭਗਤੀ ਵਿੱਚ ਜੇ ਤੁਸੀਂ ਪ੍ਰਵਿਰਤ ਹੁੰਨੇ ਆ, ਆਪਾਂ ਸਾਰੇ ਪਿਆਰ ਵਿੱਚ ਭਿੱਜਦੇ ਹਾਂ, ਫਿਰ ਇਹ ਸਾਡੀ ਕੀਰਤਨ ਭਗਤੀ ਸਫਲ ਹੈ। ਫਿਰ ਕਰੋ। ਜੇ ਹੁਣ ਅਸੀਂ ਇਹਨੂੰ ਰੋਟੀਆਂ ਕਾਰਨ ਪੂਰਾ ਤਾਲ ਵਾਲਾ ਕੰਮ ਕਰਨਾ ਹੈ ਵੀ ਮੇਰਾ ਵਾਜਾ ਵੱਜਦਾ ਰਵੇ, ਮੇਰੀ ਰੋਟੀ ਪਾਣੀ ਚੱਲਦਾ ਰਵੇ, ਮੇਰੀ ਢੋਲਕ ਵੱਜਦੀ ਰਵੇ, ਮੇਰੀ ਰੋਟੀ ਪਾਣੀ ਚੱਲਦੀ ਰਵੇ, ਮੇਰੇ ਚਿਮਟੇ ਸਾਜ਼ ਵੱਜਦੇ ਰਹਿਣ, ਮੇਰੇ ਰੋਟੀ ਪਾਣੀ ਚੱਲਦੇ ਰਹਿਣ, ਫਿਰ ਰੋਟੀਆਂ ਤੇ ਮਿਲ ਜਾਣਗੀਆਂ, ਯਾਦ ਰੱਖਣਾ ਰਸ ਨਹੀਂ ਮਿਲੇਗਾ, ਆਨੰਦ ਨਹੀਂ ਮਿਲੇਗਾ। ਰਸ ਲਈ ਕੀਰਤਨ ਕਰੋ। ਜੇ ਕੀਰਤਨ ਮਨ ਲਈ ਕਰੋ, ਆਪਣੇ ਆਪ ਦੇ ਸੁਧਾਰ ਲਈ ਕਰੋ। ਮੈਂ ਵਾਜਾ ਫੜ ਕੇ ਬੈਠਾ, ਮੇਰੇ ਮਨ 'ਚ ਇਹ ਆਉਣਾ ਚਾਹੀਦਾ ਮੈਂ ਆਪਣੇ ਮਨ ਨੂੰ ਰੰਗਣ ਲੱਗਿਆ, ਮੇਰਾ ਮਨ ਨਿਹਾਲ ਹੋਣ ਲੱਗਿਆ, ਮੈਂ ਆਪਣੇ ਆਪ ਲਈ ਕਰ ਰਿਹਾ, ਰਸ ਆਵੇ ਮੈਨੂੰ। ਉਹ ਇਹੋ ਜਿਹਾ ਰਸ ਬਣੇ ਜਿਹੜਾ ਮੁੱਕੇ ਨਾ ਕਦੇ, ਅਮੁੱਕ ਹੋਵੇ, ਖਤਮ ਨਾ ਹੋਵੇ। ਹੁਣ ਜੇ ਮੈਂ ਰੋਟੀਆਂ ਕਾਰਨ ਵੀ ਮੈਂ ਕੀਰਤਨ ਕਰੂੰਗਾ, ਫਿਰ ਲੋਕੀ ਮੈਨੂੰ ਪੈਸੇ ਦੇਣਗੇ, ਮੈਨੂੰ ਮਾਇਆ ਦੇਣਗੇ। ਠੀਕ ਹੈ, ਮਾਇਆ ਗੁਜਰਾਨ ਹੁੰਦੀ ਹੈ, ਇਹਦੀ ਜ਼ਿੰਦਗੀ 'ਚ ਲੋੜ ਹੈ, ਪਰ ਕੀਰਤਨ ਤੇ ਮੇਰੀ ਰੂਹ ਦੀ ਲੋੜ ਹੈ ਨਾ।
ਇਹ ਤੇ ਮੇਰੀ ਅੰਦਰ ਦੀ ਖੁਰਾਕ ਹੈ। ਸੱਤ ਸੁਰਾਂ ਹੁੰਦੀਆਂ ਸਰੀਰ 'ਚ, ਸੱਤ ਚੱਕਰ ਹੁੰਦੇ ਆ, ਸੱਤ ਹੀ ਰੰਗ ਹੁੰਦੇ ਆ, ਸੱਤ ਰੰਗੀ ਪੀਂਘ ਪੈਂਦੀ ਹੈ। ਉਹ ਜਦੋਂ ਸੱਤ ਸੁਰਾਂ ਵੱਜਦੀਆਂ ਨੇ, ਉਹਨਾਂ ਸੁਰਾਂ ਦਾ ਕਨੈਕਸ਼ਨ ਬਣਦਾ ਸਰੀਰ ਦੇ ਸੱਤੇ ਦੇ ਸੱਤੇ ਚੱਕਰ ਜਿਹੜੇ ਹਨ ਉਹ ਐਕਟਿਵ ਹੁੰਦੇ ਨੇ ਜਦੋਂ ਸਾਜ਼ ਵੱਜਦੇ ਨੇ, ਜਦੋਂ ਕੀਰਤਨ ਹੁੰਦਾ ਹੈ। ਤੇ ਸਾਜ਼ ਵਾਜਾ ਮੈਂ ਹੀ ਥੋੜਾ ਵਜਾ ਰਿਹਾ, ਵਾਜਾ ਤੇ ਗਾਉਣ ਵਾਲੇ ਵੀ ਵਜਾਉਂਦੇ ਆ। ਜਦੋਂ ਗਾਉਣ ਵਾਲੇ ਅੱਗੇ ਵੀ ਲੋਕ ਬੈਠਦੇ ਨੇ, ਝੂਮਣ ਲੱਗ ਜਾਂਦੇ ਨੇ, ਨੱਚਣ ਲੱਗ ਜਾਂਦੇ ਨੇ। ਉਸ ਰਾਗ ਦੇ ਉੱਤੇ, ਉਹਨਾਂ ਸੱਤਾਂ ਸੁਰਾਂ ਦੇ ਉੱਤੇ ਉਸ ਗਾਉਣ ਵਾਲੇ ਨੇ ਰੱਖ ਕੇ ਕੀ, ਪਰੋਸ ਕੇ ਕੀ ਦਿੱਤਾ, ਉਹਨਾਂ ਸੱਤਾਂ ਸੁਰਾਂ ਦੇ ਉੱਤੇ ਪਰੋਸਿਆ ਕੀ ਜਾਂਦਾ, ਇਹਦਾ ਆਮ ਗੱਲ ਨਾਲੋਂ ਕਿਤੇ ਜ਼ਿਆਦਾ ਗਹਿਰਾ ਅਸਰ ਹੁੰਦਾ ਜਦੋਂ ਅਸੀਂ ਕੀਰਤਨ 'ਚ ਗੱਲ ਕਰਦੇ ਹਾਂ। ਜਿਹੜੀ ਗੱਲ ਕੀਰਤਨ 'ਚ ਕਹੀ ਜਾਂਦੀ ਹੈ ਉਹ ਜ਼ਿਆਦਾ ਅਸਰ ਰੱਖਦੀ ਹੈ। ਸਾਜ਼ਾਂ ਤੇ ਜਿਹੜੀ ਗੱਲ ਕਹੀ ਜਾਂਦੀ ਹੈ, ਰਾਗਾਂ ਤੇ ਜਿਹੜੀ ਗੱਲ ਕਹੀ ਜਾਂਦੀ ਹੈ, ਉਹ ਜ਼ਿਆਦਾ ਅਸਰ ਤਾਂ ਰੱਖਦੀ ਹੈ ਉਦੋਂ ਤੁਹਾਡੀ ਬਾਡੀ ਹਰਕਤ 'ਚ ਆ ਜਾਂਦੀ ਹੈ, ਇਕਾਗਰਤਾ ਬਣਦੀ ਹੈ, ਰਸ ਬਣਦਾ। ਜਿੰਨੇ ਗਾਣ ਵਾਲਿਆਂ ਨੇ ਗਾਣੇ ਗਾਏ ਨੇ, ਜੇ ਉਹ ਬੋਲ ਕੇ ਗਾਣਗੇ ਤੇ ਸਮਾਜ ਵਿੱਚ ਉਹਦਾ ਅਸਰ ਨਹੀਂ। ਜਦੋਂ ਰਾਗਾਂ ਤੇ ਰੱਖ ਕੇ, ਸਾਜ਼ਾਂ ਤੇ ਰੱਖ ਕੇ ਗਾਉਂਦੇ ਆ, ਉਹਦਾ ਅਸਰ ਤਾਂ ਹੁੰਦਾ। ਤੇ ਜਿਹੜਾ ਇਹ ਤੁਹਾਡਾ ਬੇੜਾ ਗਰਕਾ ਵੀ ਸਕਦਾ ਹੈ। ਰਾਗ ਇਦਾਂ ਦੀ ਚੀਜ਼ ਹੈ, ਇਹ ਬੰਦਾ ਗਲਤ ਉਹਦੇ ਉੱਤੇ ਗੱਲਾਂ ਰੱਖ ਕੇ ਸੁਣਾਵੇਗਾ, ਬੇੜਾ ਗਰਕ ਵੀ ਸਕਦਾ ਹੈ। ਤੇ ਜਿਹਦੇ ਉੱਤੇ ਪਿਆਰ ਰੱਖ ਕੇ, ਬਾਣੀ ਰੱਖ ਕੇ ਗਾਵੇਗਾ, ਤੇ ਇਹ ਸਾਡੀ ਜ਼ਿੰਦਗੀ ਬਣਾ ਵੀ ਸਕਦਾ। ਇਹ ਗਹਿਰਾ ਸਾਡੇ ਅੰਦਰ ਤੱਕ ਜਾਂਦਾ, ਗਹਿਰਾਈ ਤੱਕ ਇਹਦਾ ਸਾਡੇ ਮਨ ਦੇ ਉੱਤੇ ਅਸਰ ਹੁੰਦਾ ਹੈ। ਤਾਂ ਕਰਕੇ ਜਦੋਂ ਆਪਾਂ ਇਹ ਪੜ੍ਹਦੇ ਆ ਨਾ ਵੀ ਮੈਲ ਖਤਮ ਹੋਵੇ, ਅਣਭਿੱਜ ਪੱਥਰ ਹਾਂ, ਭਿੱਜਦੇ ਹੀ ਨਹੀਂ, ਭਿੱਜਦੇ ਹੀ ਨਹੀਂ, ਭਿੱਜਦੇ ਹੀ ਨਹੀਂ। ਪੱਥਰ ਨੂੰ 20-50 ਸਾਲ ਪਾਣੀ 'ਚ ਰੱਖੋ, ਜਦੋਂ ਬਾਹਰ ਕੱਢਾਂਗੇ ਫਿਰ ਸੁੱਕੇ ਦਾ ਸੁੱਕਾ ਹੀ ਰਹਿ ਜਾਂਦਾ। ਪੱਥਰ ਵਰਗਾ ਸਾਡਾ ਮਨ ਹੈ ਤੇ ਸਾਡੇ ਮਨ ਦੇ ਉੱਤੇ ਅਸਰ ਹੋਵੇ, ਕੋਈ ਇਹਦੇ ਉੱਤੇ ਮਾੜਾ ਮੋਟਾ ਰੰਗ ਚੜੇ। ਪੱਥਰਾਂ ਨੂੰ ਪੂਜਦਾ ਪੂਜਦਾ ਸਾਡਾ ਸਮਾਜ ਪੱਥਰ ਬਣ ਚੁੱਕਿਆ ਸੀ। ਹਿਰਦੇ ਵੀ ਕਈਆਂ ਦੇ ਠੋਕਰਾਂ ਮਾਰਨ ਲੱਗ ਪਏ ਲੋਕਾਂ ਨੂੰ, ਪਰ ਪਿਆਰ ਦੇ ਵਿੱਚ ਭਿੱਜ ਕੇ ਮਨ ਅੰਦਰੋਂ ਰੰਗ ਵਿੱਚ ਹੋਵੇ, ਖਿੜੇ, ਆਨੰਦ ਆਵੇ। ਨਹੀਂ ਤੇ ਦੁਨੀਆ ਨੇ ਬੜੇ ਯਤਨ ਕੀਤੇ, ਪਰ ਭੈਣੋ ਭਰਾਵੋ, ਸਭ ਤੋਂ ਵੱਡੀ ਗੱਲ ਅੱਜ ਮਨ ਦੀ ਮੈਲ ਕੱਢੋ, ਨਜ਼ਾਰਾ ਤੇ ਬਣਿਆ ਪਿਆ ਹੀ ਹੈ। ਹੁਣ ਵੇਖੋ, ਧਿਆਨ ਨਾਲ ਸੁਣੋ, ਕੱਪੜਾ ਆਟੋਮੈਟਿਕ ਹੀ ਵਧੀਆ, ਮੈਲਾ ਹੈ, ਇਹਨੂੰ ਸਾਫ਼ ਕਰੋ, ਲਿਸ਼ਕਾ ਮਾਰੋ, ਮਾੜਾ ਜਿਹਾ ਸਾਫ਼ ਕਰ ਦੋ ਇਹਨੂੰ, ਹੋਰ ਕੀ ਕਰਨਾ? ਆਲਰੇਡੀ ਵਧੀਆ ਹੀ ਸੀ, ਕੱਪੜਾ ਚੰਗਾ ਹੀ ਸੀ, ਬਸ ਮੈਲ ਕੱਢਣ ਦੀ ਲੋੜ ਸੀ ਪਿੱਛੇ, ਤੇ ਕਮਾਲ ਹੈ। ਆਪਣੇ ਅੰਦਰੋਂ ਜੈਲਸ ਤੇ ਨਹੀਂ ਹੋ ਰਹੀ ਕਿਸੇ ਨਾਲ? ਕਿਸੇ ਨੇ ਮੋਟਰਸਾਈਕਲ ਲਿਆਂਦਾ, ਸੜ ਤੇ ਨਹੀਂ ਗਏ, ਇਹ ਮੈਲ ਹੈ। ਕਿਸੇ ਨੇ ਗੱਡੀ ਲਿਆਂਦੀ, ਸੜ ਤੇ ਨਹੀਂ ਗਏ, ਇਹ ਮੈਲ ਹੈ। ਕਿਸੇ ਦਾ ਬਾਹਰ ਦਾ ਵੀਜ਼ਾ ਲੱਗ ਗਿਆ, ਅੱਗ ਤੇ ਨਹੀਂ ਲੱਗ ਗਈ, ਇਹ ਮੈਲ ਹੈ। ਕਿਸੇ ਦਾ ਮੁੰਡਾ ਨੌਕਰੀ ਤੇ ਲੱਗ ਗਿਆ, ਸਾਨੂੰ ਸਾੜਾ ਤੇ ਨਹੀਂ ਹੋ ਰਿਹਾ, ਇਹ ਮੈਲ ਹੈ। ਕਿਸੇ ਭੈਣ ਭਰਾ ਦਾ ਕੋਈ ਕੰਮ ਕਾਰਜ ਰਾਸ ਹੋ ਗਿਆ, ਸਾਨੂੰ ਅੰਦਰੋਂ ਉੱਤੋਂ ਉੱਤੋਂ ਧੰਨਵਾਦ, ਉੱਤੋਂ ਉੱਤੋਂ ਡੱਬਾ, ਉੱਤੋਂ ਉੱਤੋਂ ਮਠਿਆਈ, ਉੱਤੋਂ ਉੱਤੋਂ ਵਧਾਈਆਂ, ਪਰ ਅੰਦਰ ਸਾੜੇ, ਅੰਦਰ ਅੱਗ ਲੱਗੀ ਪਈ ਹੈ। ਇਹ ਕਿੱਥੋਂ ਬਣ ਗਿਆ, ਇਹ ਕਿਵੇਂ ਬਣ ਗਿਆ? ਕਈਆਂ ਦਾ ਤਾਂ ਸੈਟਿੰਗ ਹੋ ਜੇ, ਲੋਕ ਬੁਲਾਣਾ ਛੱਡ ਦਿੰਦੇ ਨੇ ਉਹਨੂੰ ਮੁੜ ਕੇ। ਐਦਾਂ ਦੇ ਸੁਭਾਅ ਨੇ ਸਾਡੇ ਚੱਕੀ ਫਿਰਦੇ ਆ। ਇਹ ਵੇਖੀਏ ਵੀ ਅੰਦਰ ਮੈਲ ਤੇ ਨਹੀਂ ਪਈ ਕਿਤੇ, ਮੈਲ ਦੂਰ ਕਰ ਦੋ, ਨਜ਼ਾਰਾ ਹੀ ਨਜ਼ਾਰਾ ਫਿਰ।
ਮੈਂ ਕਿਉਂ ਮੈਲ ਕਰਾਂ ਆਪਣਾ, ਇਹਦਾ ਵੀ ਭਲਾ ਹੋਵੇ। ਮੇਰਾ ਦੁਸ਼ਮਣ ਵੀ ਹੈ ਤਾਂ ਵੀ ਕੋਈ ਨਹੀਂ ਭਾਈ, ਭਰਾ ਤੇਰਾ ਭਲਾ ਹੋਵੇ। ਠੀਕ ਹੈ, ਆਹ ਗੱਲ ਤੇਰੇ ਨਾਲੋਂ ਵੱਖਰੀ ਹੈ ਮੇਰੀ, ਪਰ ਠੀਕ ਹੈ ਤਿਵੇਂ, ਪਰ ਆਪਾਂ ਅੰਦਰ ਮੈਲ ਨਾ ਪਾਈਏ। ਉਹ ਮੈਲ ਸੌਣ ਨਹੀਂ ਦਿੰਦੀ, ਉਹ ਮੈਲ ਟਿਕਣ ਨਹੀਂ ਦਿੰਦੀ, ਉਹ ਮੈਲ ਬੜੀ ਤੰਗ ਕਰਦੀ ਹੈ। ਅੱਖਾਂ ਕਿੰਨੀਆਂ ਵਧੀਆ ਨੇ ਜੇ ਰੋੜੀਆਂ ਨਾ ਪੈਣ ਇਹਨਾਂ 'ਚ। ਅੱਖ ਬਸ ਜਿਹੜੀ ਰੋੜੀ ਜਿਹੀ ਪਈ ਹੈ ਕੱਢ ਦੋ, ਅੱਖ ਤੇ ਆਲਰੇਡੀ ਵਧੀਆ ਹੀ ਹੈ, ਅੱਖ ਨੂੰ ਕੁਝ ਨਹੀਂ ਕਰਨ ਦੀ ਲੋੜ। ਬਸ ਇਹਦੇ 'ਚ ਜਿਹੜੀ ਮੈਲ ਮਿੱਟੀ ਉੱਡ ਕੇ ਪੈ ਗਈ, ਘੱਟਾ ਉੱਡ ਕੇ ਪੈ ਗਿਆ, ਕੱਖ ਅੱਖ ਵਿੱਚ ਪੈ ਗਿਆ, ਇਹ ਤੇਰੇ ਕਿਸੇ ਕੰਮ ਦੀ ਨਹੀਂ। ਅੱਖ ਵਿੱਚ ਕੱਖ ਪੈ ਜੇ ਕੱਖ ਨਹੀਂ ਦਿਸਦਾ, ਕੁਝ ਨਹੀਂ ਦਿਸਦਾ। ਇਸੇ ਤਰ੍ਹਾਂ ਸਾਡੇ ਮਨ ਵਿੱਚ ਜਦੋਂ ਮੈਲ ਪੈ ਜਾਂਦੀ ਫਿਰ ਕਿਸੇ ਕੰਮ ਦਾ ਨਹੀਂ, ਇਹ ਤੇ ਬੜੀ ਭੈੜੀ ਚੀਜ਼ ਹੈ। ਆ ਅੱਖ ਬੋਝ ਲੱਗੂ ਜਿਹਦੇ ਵਿੱਚ ਕੱਖ ਪੈ ਜੇ। ਅੱਖਾਂ ਕਿੰਨੀਆਂ ਵਧੀਆ ਚੀਜ਼ ਹੁੰਦੀਆਂ ਨੇ, ਇਦਾਂ ਹੀ ਤੇਰਾ ਮਨ ਬੜੀ ਵਧੀਆ ਚੀਜ਼ ਹੈ, ਇਹਨੂੰ ਮੈਲ ਨਾ ਪੈਣ ਦੇ। ਤੇ ਹੁਣ ਕਰੀਏ ਕੀ? ਜਨਮ ਜਨਮ ਕੋ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਖਨਲੀ ਧੋਤੀ ਉਜਲੀ ਨਾ ਹੋਵੀ ਜੇ ਸੌ ਧੋਵਣ ਪਾਹੋ। ਕੋਹਲੂ ਨੂੰ ਸਾਫ਼ ਕਰਨ ਵਾਲੀ ਜਿਹੜੀ ਲੀਰ ਹੁੰਦੀ ਹੈ, ਜਿਸ ਨਾਲ ਕੋਹਲੂ ਸਾਫ਼ ਕੀਤਾ ਜਾਂਦਾ ਹੈ, ਉਹ ਇੰਨੀ ਮੈਲੀ ਹੋ ਜਾਂਦੀ, ਤੰਦ ਮੈਲ ਪੈ ਜਾਂਦੀ, 100 ਵਾਰ ਵੀ ਧੋ ਲਓ ਉਹ ਮੈਲੀ ਹੀ ਰਹਿੰਦੀ। ਕਹਿੰਦੇ ਮਨ ਦਾ ਇਹ ਹਾਲ ਹੋਇਆ ਪਿਆ, ਨਹਾਤੇ ਬਥੇਰੇ ਥਾਵਾਂ ਤੇ ਬਾਣੀ ਪੜ੍ਹੀ, ਪਾਠ ਕੀਤਾ, ਪਰ ਮਨ ਦੀ ਮੈਲ ਨਹੀਂ ਜਾਂਦੀ। ਤੇ ਮੇਰੇ ਵੀਰਾ ਭਰਾਵਾ ਭੈਣੇ, ਮਨ ਦੀ ਤੇਰੇ ਦੀ ਮੈਲ ਤੂੰ ਦੂਰ ਕਰਨੀ ਹੈ। ਜੈਲਸ ਛੱਡ ਦੇ, ਖੁਸ਼ ਰਹਿਣ ਲੱਗ ਜਾਏਗਾ। ਵੇਖ ਵੇਖ ਕੇ ਉਹਦਾ ਬਣ ਗਿਆ, ਮੈਂ ਰਹਿ ਗਿਆ, ਉਹ ਕਿਤੇ ਪਹੁੰਚ ਗਿਆ, ਮੈਂ ਪਿੱਛੇ ਰਹਿ ਗਿਆ। ਆਹ ਬੜੀ ਵੱਡੀ ਪ੍ਰੋਬਲਮ। ਕੰਪੈਰੀਜ਼ਨ ਨਾ ਕਰੋ ਲੋਕਾਂ ਦੇ ਨਾਲ, ਦੁਨੀਆ ਨਾਲ ਨਾ ਆਪਣੇ ਆਪ ਨੂੰ ਕੰਪੈਰੀਜ਼ਨ ਕਰੋ, ਲੋਕਾਂ ਦੀਆਂ ਰੀਸਾਂ ਨਾ ਕਰੀਏ। ਆਪਣੇ ਆਪ ਵਿੱਚ ਜਿੱਥੇ ਕਿਤੇ ਹੈਗੇ ਆ ਉੱਥੇ ਸ਼ੁਕਰਾਨੇ ਵਿੱਚ ਜੀਣਾ ਸਿੱਖੀਏ, ਸਬਰ ਵਿੱਚ ਰਹਿਣਾ ਸਿੱਖੀਏ। ਸ਼ੁਕਰ ਹੈ, ਸ਼ੁਕਰ ਹੈ, ਜੋ ਮੇਰੇ ਕੋਲ ਹੈ ਬਹੁਤ, ਜਿੱਥੇ ਕਿਤੇ ਮੈਂ ਹੈਗਾ ਮੈਂ ਬਹੁਤ। ਪਰ ਇਹ ਬੜੀ ਵੱਡੀ ਪ੍ਰੋਬਲਮ ਹੁੰਦੀ ਹੈ ਜਦੋਂ ਅਸੀਂ ਸਾੜੇ ਤੇ ਜੈਲਸ ਈਰਖਾ ਦੇ ਮਾਰੇ ਹੁੰਦੇ ਆ ਤੇ ਕੱਖ ਨਹੀਂ ਫਿਰ ਜ਼ਿੰਦਗੀ ਦਾ ਸਵਾਦ। ਚੰਦਨ ਦੀਆਂ ਮਹਿਕਾਂ ਤੇ ਤੇਰੇ ਵੱਲ ਆਉਣ ਨੂੰ ਤਿਆਰ ਬੈਠੀਆਂ ਨੇ, ਪਰ ਜੇ ਤੂੰ ਬਾਂਸ ਬਣ ਗਿਆ ਤੇ ਗੱਲ ਬਣਨੀ ਨਹੀਂ। ਕਬੀਰ ਬਾਂਸ ਵਡਾਈ ਬੁੱਢਿਆ ਇਉ ਮਤ ਡੁੱਬੋ ਕੋਏ, ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਖਾਲੀ ਰਹਿ ਜਾਂਗੇ, ਮਹਿਕਾਂ ਹੀ ਮਹਿਕਾਂ ਨੇ ਆਲੇ ਦੁਆਲੇ, ਮੈਂ ਹੀ ਬਾਂਸ ਆ, ਫਿਰ ਕਰੀਏ ਕੀ? ਮੀਂਹ ਤੇ ਬਰਸ ਬਰਸ ਰਿਹਾ ਹਰ ਵੇਲੇ, ਮੈਂ ਹੀ ਭਾਂਡਾ ਮੂਧਾ ਮਾਰੀ ਰੱਖਾਂ, ਕਰੀਏ ਕੀ? ਮੈਲ ਹੀ ਇੰਨੀ ਜ਼ਿਆਦਾ, ਸਵਾਦ ਹੀ ਨਹੀਂ ਜ਼ਿੰਦਗੀ ਦਾ ਆਉਂਦਾ। ਤੁਸੀਂ ਕੁਛ ਕਰਨਾ ਨਹੀਂ, ਜੋ ਅੰਦਰ ਖਲਾਰਾ ਫਾਲਤੂ ਦਾ ਪਾਇਆ ਉਹਨੂੰ ਕੱਢ ਦਿਓ। ਤੂੰ ਆਪਣੇ ਆਪ 'ਚ ਬੜਾ ਕਮਾਲ ਦਾ ਬੰਦਾ ਹੈ, ਤੇਰੇ ਅੰਦਰ ਮੈਲ ਬਸ ਕੱਢ ਦੇ, ਤੂੰ ਬਹੁਤ ਵਧੀਆ। ਕੁਛ ਨਹੀਂ ਹੈ। ਇਹ ਕੈਂਸਰ ਮਨ ਦਾ ਸਾਡੇ ਰੋਗ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਹਉਮੈ ਦੀਰਘ ਰੋਗ ਹੈ, ਮਨ ਦੇ ਰੋਗਾਂ ਦੀ ਗੱਲ। ਬੜੇ ਬੜੇ ਜੋ ਦੀਸੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ। ਇਹ ਮਨ ਦੇ ਰੋਗਾਂ ਦੀ ਗੱਲ gurbani ਦੀ, ਮੈਲ ਦੀ ਗੱਲ gurbani ਕਰਦੀ। ਮਨ ਦੇ ਵਿੱਚ ਬਿਮਾਰੀਆਂ ਲੱਗੀਆਂ ਨੇ, ਮਨ ਦੇ ਵਿੱਚ ਚਿੰਤਾ ਲੱਗੀ ਰਹਿੰਦੀ, ਟੈਨਸ਼ਨਾਂ ਪਈਆਂ। ਕਾਹਦੀ ਚਿੰਤਾ? ਹਰ ਵੇਲੇ ਕੁੜਦੇ ਰਹਿਣਾ, ਤੜਫਦੇ ਰਹਿਣਾ। ਆਪਣੇ ਆਪ ਆਪਣੇ ਅੰਦਰ ਦੀ ਮੈਲ ਕੱਢ ਕੇ ਵੇਖੋ, ਤੇਰੇ ਵਿੱਚ ਤੇ ਰੱਬ ਵਿੱਚ ਫਰਕ ਕੋਈ ਨਹੀਂ, ਬਸ ਮੈਲ ਇਕੱਠੀ ਕਰੀ ਫਿਰਦਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ। ਗੁਰਮਤੀ ਰੰਗ ਮਾਣ, ਤੂੰ ਮੈਲ ਨੂੰ ਪਰਾਂ ਕਰ ਤਾਂ ਰੱਬ ਤੈਨੂੰ ਫੀਲ ਹੋਊ ਨਾ ਨੇੜੇ। ਉਹ ਤੇਰੇ ਨਾਲ ਸੀ, ਤੇਰੀ ਮੈਲ ਦਾ ਪਰਦਾ ਬਣਿਆ ਹੋਇਆ। ਤੇ ਇਹ ਮੈਲ ਬਾਹਰੋਂ ਨਹੀਂ ਆਈ, ਤੂੰ ਆਪੇ ਬਣਾਈ ਹੈ, ਮੈਲ ਬਣਾਈ ਬੈਠੀ। ਮੇਰੇ ਕੋਲ ਕੋਈ ਗੱਡੀ ਹੈ 1 ਕਰੋੜ ਦੀ, ਕੋਈ ਬੰਦਾ 2 ਕਰੋੜ ਦੀ ਲੈ ਕੇ ਆਵੇ, ਵੇਖ ਕੇ ਖੁਸ਼ ਹੋਵੇ, ਵਾਹ ਬਈ ਵਾਹ। ਮੇਰੇ ਕੋਲ ਗੱਡੀ 1 ਲੱਖ ਰੁਪਏ ਦੀ, ਕਿਸੇ ਨੇ 10 ਲੱਖ ਦੀ ਲਿਆਂਦੀ, ਵਾਹ ਬਈ ਵਾਹ, ਅੰਦਰੋਂ ਖੁਸ਼ ਹੋ ਜਾ। ਬਸ ਜੇ ਅੰਦਰ ਸਾੜਾ ਹੈ ਤੇ ਮੈਲ ਹੈ। ਇਹ ਮੈਲ ਹੀ ਰੱਬ ਦੇ ਵਿੱਚ ਤੇ ਤੇਰੇ ਵਿੱਚ ਪਰਦਾ ਬਣ ਕੇ ਖੜੀ ਹੈ। ਇਹੀ ਨਹੀਂ ਮਿਲਣ ਦਿੰਦੀ, ਇਹੀ ਤੰਗ ਕਰਦੀ ਹੈ, ਇਹੀ ਸੌਣ ਨਹੀਂ ਦਿੰਦੀ, ਇਹੀ ਡਿਪਰੈਸ਼ਨ ਕਰਦੀ ਹੈ, ਇਹੀ ਸਟ੍ਰੈਸ ਹੈ, ਸਭ ਕੁਝ ਇਹੋ ਹੀ ਮੈਲ ਹੈ। ਤੇ ਜਿੱਦਣ ਜਿਹੜੇ ਬੰਦੇ ਨੂੰ ਆਪਣੀ ਮੈਲ ਦਿਸਣ ਲੱਗ ਗਈ, ਉਹ ਫਿਰ ਕਹਿੰਦਾ ਹੈ, ਗੁਰੂ ਸਾਹਿਬ ਸਿਖਾਉਂਦੇ ਨੇ ਕਿ ਇਹਦੇ ਇਦਾਂ ਕਿਹਾ। ਹੁਣ ਗੁਰੂ ਸਾਹਿਬ ਮੈਲੇ ਥੋੜਾ ਨੇ, ਪਰ ਗੁਰੂ ਸਾਹਿਬ ਕਹਿੰਦੇ ਨੇ ਇਦਾਂ ਕਿਹਾ ਕਰ, ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਔਗਣਾਂ ਨੂੰ ਕਹਿੰਦੇ ਨੇ ਮੈਲ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾਂ ਕਾ ਗਿਆਤਾ। ਕਿਹਾ ਕਰ, ਤੂੰ ਲਾਹ ਸਕਦਾ।